ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਅਤਰ ਸਿੰਘ ਜੀ ਦਾ ਜਨਮ ਸਤਾਰਾਂ ਮਾਰਚ ਅਠਾਰਾਂ ਸੌ ਛਿਆਹਠ ਈਸਵੀ ਨੂੰ ਚੀਮਾ ਵਿਖੇ ਮਾਤਾ ਭੋਲੀ ਅਤੇ ਪਿਤਾ ਸਰਦਾਰ ਕਰਮ ਸਿੰਘ ਜੀ ਦੇ ਘਰ ਹੋਇਆ। ਸੰਤ ਜੀ ਨੇ ਬਚਪਨ ਤੋਂ ਹੀ ਆਮ ਬਾਲਕਾਂ ਦੀ ਬਜਾਏ ਨਾਮ ਰਤੀਆਂ ਰੂਹਾਂ ਵਾਂਗ ਦ੍ਰਿਸ਼ਟਾਂਤ ਵਰਤਾਏ। ਪਿੰਡ ਦੇ ਡੇਰੇ ਵਿੱਚ ਹੀ ਭਾਈ ਬੂਟਾ ਸਿੰਘ ਜੀ ਪਾਸੋਂ ਗੁਰਮੁਖੀ ਸਿੱਖ ਡੰਗਰ ਮਾਲ ਚਾਰਦੇ ਆਪ ਭਜਨ ਬੰਦਗੀ ਵਿੱਚ ਲੀਨ ਰਹੇ। ਚੜ੍ਹਦੀ ਉਮਰੇ ਆਪ ਜੀ ਚੀਮਾ ਨਗਰ ਦੇ ਸੂਬੇਦਾਰ ਦਲੇਰ ਸਿੰਘ ਦੀ ਪ੍ਰੇਰਨਾ ਸਦਕਾ ਫੌਜ ਵਿੱਚ ਭਰਤੀ ਹੋਏ, ਪਰੰਤੂ ਕੋਹਾਟ ਛਾਉਣੀ ਰਹਿੰਦੇ ਆਪ ਫੌਜੀ ਪਲਟਨ ਦੇ ਗੁਰਦੁਆਰੇ ਸੇਵਾ ਕਰਦੇ ਅਤੇ ਇੱਥੇ ਹੀ ਆਪ ਨੇ ਭਾਈ ਜੋਧ ਸਿੰਘ ਜੀ ਪਾਸੋਂ ਅੰਮ੍ਰਿਤਪਾਨ ਕੀਤਾ। ਸੇਵਾ ਕਰਦਿਆਂ ਆਪ ਜੀ ਦਾ ਮਨ ਫੌਜੀ ਮਸ਼ਕਾਂ ਦੀ ਬਜਾਏ ਨਾਮ ਸਿਮਰਨ ਲਈ ਤੜਪਦਾ ਰਹਿੰਦਾ।